ਤੇ 26 ਜਨਵਰੀ ਨੂੰ ਜਿਹੜਾ ਇੱਕ ਟਰੈਕਟਰ ਮਾਰਚ ਰੋਫ ਜੋ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਆ ਸੈਂਟਰ ਗਵਰਨਮੈਂਟ ਨੇ ਜਿਹੜੇ ਸਾਡੇ ਉਦੋਂ ਬਿੱਲ ਸਨ ਮਾਫ ਕੀਤੇ ਸਨ ਪਰ ਕੁਝ ਜਿਹੜੀਆਂ ਜੇ ਗਰੰਟੀਆਂ ਸਨ ਉਹ ਰਹਿ ਗਈਆਂ ਸਨ ਜਿਦਾ ਐਮਐਸਪੀ ਦਾ ਗਰੰਟੀ ਕਾਨੂੰਨ ਫਿਰ ਕਿਸਾਨਾਂ ਦੇ ਪਰਚੇ ਨੇ ਦਰਜ ਉਹ ਨਹੀਂ ਨਾ ਮਾਫ ਕੀਤੇ ਜੇ ਤੱਕ ਉਦੋਂ ਇਲਾਵਾ ਜਿਹੜਾ ਸਾਡੇ ਹੈਗਾ ਸੀ ਨੌਕਰੀ ਜਿਹੜੇ ਕਿਸਾਨ ਦਾ ਸ਼ਹੀਦ ਹੋਏ ਉਹਨਾਂ ਦਾ ਮਾਵਾਜਾ ਨੌਕਰੀ ਉਹਨਾਂ ਦਾ ਕਰਜ਼ਾ ਮਾਫੀ ਮਿਸ਼ਰਾ ਟੈਣੀ ਨੂੰ ਬਰਖਾਸ ਨਹੀਂ ਕੀਤਾ ਮੰਤਰੀ ਪਦ ਤੋਂ ਉਹਨਾਂ ਸਾਰਿਆਂ ਨੂੰ ਲੈ ਕੇ ਜਿਹੜਾ ਸੈਂਟਰ ਗਵਰਨਮੈਂਟ ਦੇ ਖਿਲਾਫ ਰੋਸ ਮਾਰਚ ਕੀਤਾ ਜਾਏਗਾ 26 ਜਨਵਰੀ ਨੂੰ ਸਵੇਰੇ 11 ਵਜੇ ਬਡਾਲਾ ਗ੍ਰੰਥੀਆਂ ਤੋਂ ਚੱਲ ਕੇ ਐਸਡੀਐਮ ਦਫ਼ਤਰ ਤੱਕਰਾਓ ਕਰਕੇ ਤੇ ਜਿਹੜਾ ਉਥੋਂ ਵਾਫੀ ਹੋਏਗੀ ਉਦੋਂ ਸਰਕਾਰ ਨੇ ਸ਼ੁਆਸ਼ਣ ਦਿੱਤਾ ਹੈ ਵੀ ਅਸੀਂ ਜਿਹੜੀਆਂ ਤੁਹਾਡੀਆਂ ਸ਼ਰਤਾਂ ਨੇ ਸਾਰੀਆਂ ਪੂਰੀਆਂ ਕਰ ਦਾਂਗੇ ਬਾਰ ਸੈਂਟਰ ਗਵਰਨਮੈਂਟ ਜਿਹੜੀ ਆ ਮੁੜ ਕੇ ਉਹਨਾਂ ਸ਼ਰਤਾਂ ਨੂੰ ਪੂਰਾ ਨਹੀਂ ਕੀਤਾ ਕਿਉਂਕਿ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਾਇਆ ਜਦੋਂ ਪਿਊਰਮੈਂਟ ਨਹੀਂ ਸਰਕਾਰ ਨਹੀਂ ਕਰਦੀ ਬਾਕੀ ਫਸਲਾਂ ਦੀ ਜਿਹੜੀਆਂ 25 ਫਸਲਾਂ ਦੇ 26 ਐਮਐਸਪੀ ਦਿੰਦੇ ਆ ਸਾਰਿਆਂ ਦੀ ਪਿਊਰਮੈਂਟ ਨਹੀਂ ਸਰਕਾਰ ਕਰਦੀ ਉਹ ਕੁਝ ਵਪਾਰੀ ਪ੍ਰਾਈਵੇਟ ਅਧਾਰੇ ਖਰੀਦਦੇ ਆ ਉਹ ਫਿਰ ਆਪਣੀ ਮਰਜ਼ੀ ਨਾਲ ਜਿਹੜਾ ਐਮਐਸਪੀ ਦਿੱਤੀ ਹੁੰਦੀ ਹੈ ਨਾ ਵੀ ਤੁਹਾਨੂੰ ਇਸ ਚੀਜ਼ ਦਾ ਇੰਨਾ ਰੇਟ ਦਿੱਤਾ ਜਾਏਗਾ ਉੱਤੇ ਖਰੀਦੀ ਨਹੀਂ ਜਾਂਦੀ ਉਹਦੋਂ ਥੱਲੇ ਖਰੀਦੀ ਜਾਂਦੀ ਜਿੱਦਾਂ ਜਵਾਰ ਲਾ ਲਓ ਮੱਕਾ ਲਾਲੋ ਬਾਜਰਾ ਲਾਲੋ ਦਾਲਾਂ ਲਾਲੋ ਇਹ ਸਾਰਿਆਂ ਦੀ ਜਿਹੜੀ ਆ ਪ੍ਰਾਈਵੇਟ ਖਰੀਦ ਹੁੰਦੀ ਆ ਸਰਕਾਰੀ ਇਹਨਾਂ ਦੀ ਖਰੀਦ ਨਹੀਂ ਹੁੰਦੀ ਤੇ ਫਿਰ ਉਹ ਜਿਹੜੀ ਉਥੇ ਜੱਟਾਂ ਦੀ ਬਹੁਤ ਜ਼ਿਮੀਂਦਾਰਾਂ ਦੀ ਬਹੁਤ ਜ਼ਿਆਦਾ ਜਿਹੜੀ ਲੁੱਟ ਹੁੰਦੀ ਆ ਕਿੱਥੋਂ ਆਰੰਭ ਹੋਏਗਾ ਤੇ ਕਿੱਥੇ ਤੱਕ ਕਿੰਨੇ ਕਾਲ ਇਹ ਵਡਾਲਾ ਗ੍ਰੰਥੀਆਂ ਤੋਂ ਕਾਦੀਆਂ ਬਲਾਕ ਦਾ ਵਡਾਲਾ ਗ੍ਰੰਥੀਆਂ ਪਿੰਨ ਤੋਂ ਆਰੰਭ ਕੀਤਾ ਜਾਏਗਾ ਤੇ ਐਫ ਡੀ ਐਮ ਦਫਤਰ ਤੇ ਪਹੁੰਚਿਆ ਜਾਏਗਾ ਇਹ ਵਟਾਰੇ ਕੀ ਹੋਏਗਾ ਕਿ ਜਸ ਪੰਜਾਬ ਲੈਵਲ ਤੇ ਇਹ ਹਿੰਦੁਸਤਾਨ ਲੈਵਲ ਤੇ ਜ ਆਲ ਓਵਰ ਸਟੇਟਾਂ 'ਚ ਜਿਹੜੀ ਆ ਸੰਜੂਤ ਕਿਸਾਨ ਮੋਰਚੇ ਦੀ ਆਹ ਕਾਲ ਆ ਟਰੈਕਟਰ ਮਾਰਚ ਦੀ ਇਹ ਇਕੱਲੇ ਪੰਜਾਬ ਨਹੀਂ ਸਾਰੇ ਭਾਰਤ ਦੇ ਵਿੱਚ ਜਿਹੜੀ ਆ ਕੀਤੀ ਜਾਏਗੀ